ਤੇ ਮੋਗਾ ਦੇ ਵਿੱਚ ਅਕਾਲੀ ਦਲ ਨੂੰ ਵੱਡੀ ਤਾਕਤ ਮਿਲੀ। ਦਰਅਸਲ ਪਿੰਡ ਬੁੱਟਰ ਕਲਾਂ ਅਤੇ ਢੁੱਡੀਕੇ ਦੇ ਵਿੱਚ ਤਰੇਹਠ ਪਰਿਵਾਰ ਸ੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਤਰੇਹਠ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਆਪ ਦੀਆਂ ਨੀਤੀਆਂ ਤੋਂ ਤੰਗ ਆ ਕੇ ਇਹਨਾਂ ਦੇ ਵੱਲੋਂ ਪਾਰਟੀ ਛੱਡੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜ਼ਿਕਰ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਦੇ ਕੰਮਾਂ ਤੋਂ ਅਸੀਂ ਪ੍ਰਭਾਵਿਤ ਹੋਏ ਹਾਂ। ਤਾਂ ਮੋਗਾ ਦੇ ਵਿੱਚ ਸ੍ਰੋਮਣੀ ਅਕਾਲੀ ਦਲ ਨੂੰ ਵੱਡੀ ਤਾਕਤ ਮਿਲੀ ਹੈ। ਤਰੇਹਠ ਪਰਿਵਾਰ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਪਿੰਡ ਬੁੱਟਰ ਕਲਾਂ ਅਤੇ ਢੁੱਡੀਕੇ ਦੇ ਵਿੱਚ ਤਰੇਹਠ ਪਰਿਵਾਰਾਂ ਦੇ ਵੱਲੋਂ ਅਕਾਲੀ ਦਲ ਦਾ ਪੱਲਾ ਫੜਿਆ ਗਿਆ। ਤਰੇਹਠ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਹਾਲਾਂਕਿ ਜ਼ਿਕਰ ਕੀਤਾ ਗਿਆ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਉਹ ਸ੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਨੇ। ਆਮ ਆਦਮੀ ਪਾਰਟੀ ਦੇ ਨੀਤੀਆਂ ਤੋਂ ਤੰਗ ਹੋ ਕੇ ਉਹਨਾਂ ਦੇ ਵੱਲੋਂ ਪਾਰਟੀ ਨੂੰ ਅਲਵਿਦਾ ਕਿਹਾ ਗਿਆ।
ਅੱਜ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਬੁੱਟਰ ਕਲਾਂ ਵਿਖੇ ਜਿਹੜਾ ਕਿ ਪਹਿਲਾਂ ਤਾਂ ਸ੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਚੌਥਾ ਪ੍ਰੋਗਰਾਮ ਇਹ ਅੱਜ ਬੁੱਟਰ ਕਲਾਂ ਵਿੱਚ ਹੋ ਰਿਹਾ। ਪਹਿਲਾਂ ਵੀ ਤਿੰਨ ਪ੍ਰੋਗਰਾਮ ਦੇ ਤਹਿਤ ਸਾਰੇ ਲੋਕ ਸ਼ਾਮਲ ਹੋਏ ਸ੍ਰੋਮਣੀ ਅਕਾਲੀ ਦਲ 'ਚ, ਵੱਖ-ਵੱਖ ਪਾਰਟੀਆਂ ਛੱਡ ਕੇ। ਅੱਜ ਨਰੋਲ ਬੌਰੀਆ ਸਿੱਖ ਬਰਾਦਰੀ ਦਾ ਇਹ ਇਕੱਠ ਆ। ਇਹਦੇ ਵਿੱਚ ਸਰਦਾਰ ਹਰਬੰਸ ਸਿੰਘ ਜਿਹੜੇ ਕਿ ਆਪਣੇ ਤਕਰੀਬਨ ਪੰਤਾਲੀ ਪਰਿਵਾਰਾਂ ਦੇ ਨਾਲ, ਇਹ ਬਸਤੀ ਹੈ ਕਿ ਇੱਥੇ ਖੇਤਾਂ 'ਚ ਪੰਤਾਲੀ ਪਰਿਵਾਰਾਂ ਦੇ ਨਾਲ ਆਮ ਆਦਮੀ ਨੂੰ ਛੱਡ ਕੇ ਸ੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਮੈਂ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕੋਰ ਕਮੇਟੀ ਦੀ ਤਰਫੋਂ ਇਹਨਾਂ ਨੂੰ ਜੀ ਆਇਆਂ ਆਖਦਾ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ੍ਰੋਮਣੀ ਅਕਾਲੀ ਦਲ ਦੇ ਵਿੱਚ ਤੁਹਾਡਾ ਬਣਦਾ ਮਾਣ ਸਤਿਕਾਰ ਕੀਤਾ ਜਾਊਗਾ। ਜਿਹੜੇ ਕਿ ਇਹਨਾਂ ਦੇ ਕੰਮ ਦੱਸੇ ਆ ਮੈਨੂੰ, ਸਰਕਾਰ ਆਉਣ ਦੇ ਉੱਤੇ ਪਹਿਲ ਦੇ ਆਧਾਰ ਤੇ ਇਹ ਪਹਿਲਾਂ ਕੰਮ ਕਰਾਏ ਜਾਣਗੇ, ਜਿਹੜੇ ਕਿ ਮੈਨੂੰ ਲੱਗਦਾ ਵੀ ਇਹ ਮੇਰੇ ਲਈ ਪੰਜ ਮਿੰਟ ਦਾ ਹੀ ਕੰਮ ਆ, ਬਾਹਲਾ ਵੱਡਾ ਨਹੀਂ ਕੰਮ ਹੈਗਾ ਜਿਹੜੇ ਇਹਨਾਂ ਦੀਆਂ ਸਮੱਸਿਆਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਬੀਰ ਸਿੰਘ ਬਾਦਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖਦਾ ਹੋਇਆ ਅਤੇ ਉਹਨਾਂ ਦੀ ਪਾਰਟੀ ਜੁਆਇਨ ਕਰਦਾ ਵਾਂ। ਉਹਨਾਂ ਦੇ ਕੀਤੇ ਕੰਮ ਦੇਖ ਕੇ ਮੈਂ ਉਹਨਾਂ ਦੀ ਪਾਰਟੀ ਜੁਆਇਨ ਕਰਨ ਲੱਗਾ। ਠੀਕ ਹੈ ਜੀ।
ਸਾਡਾ ਕਾਰਨ ਹੈ ਕਿ ਸਾਡੀ ਅਸੀਂ ਆਮ ਪਾ ਪਹਿਲਾਂ ਆਮ ਪਾਰਟੀ ਨਾਲ ਜੁੜੇ ਹੋਏ ਸੀ। ਉਹਨਾਂ ਨੇ ਸਾਡਾ ਕੋਈ ਕੰਮ ਨਹੀਂ ਕੀਤਾ, ਕੋਈ ਸਾਨੂੰ ਸਰਕਾਰੀ ਸਹੂਲਤ ਨਹੀਂ ਦਿੱਤੀ। ਅਸੀਂ ਦੋ ਮੰਗਾਂ ਕੀਤੀਆਂ ਸੀ ਉਹਨਾਂ ਤੋਂ ਜਦੋਂ ਉਹ ਸਾਡੇ ਤੋਂ ਵੋਟ ਲੈਣ ਆਉਂਦੇ ਸੀਗੇ, ਪਹੀ ਦਾ ਅਤੇ ਪਾਣੀ ਦਾ ਨਿਕਾਸ। ਵੋਟ ਜਦੋਂ ਵੋਟਾਂ ਲੈਣ ਆਉਂਦੇ ਸੀ, ਉਦੋਂ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਵਿਸ਼ਵਾਸ ਦਿਵਾਇਆ ਸੀਗਾ ਅਤੇ ਵੋਟਾਂ ਵੀ ਅਸੀਂ ਉਹਨਾਂ ਨੂੰ ਸਾਰੀਆਂ ਗਿਣ ਕੇ ਸਹੀ ਸਲਾਮਤ ਪਾਈਆਂ ਸੀਗੀਆਂ। ਅਤੇ ਜਦੋਂ ਤੋਂ ਵੀ ਆਮ ਪਾਰਟੀ ਬਣੀ ਹੋਈ, ਉਦੋਂ ਦਾ ਸਾਡੇ ਕੋਲ ਕੋਈ ਆਮ ਪਾਰਟੀ ਦਾ ਬੰਦਾ ਹਾਲੇ ਤੱਕ ਨਹੀਂ ਪੁੱਜਿਆ। ਬਾਦਲ, ਹਾਂਜੀ, ਜਦੋਂ ਬਾਦਲ ਦੀ ਸਰਕਾਰ ਸੀਗੀ, ਉਦੋਂ ਸਾਨੂੰ ਤੀਹ ਤੀਹ ਕਿੱਲੋ ਰਾਸ਼ਨ ਮਿਲਦਾ ਸੀ, ਦਾਲਾਂ ਵੀ, ਮਿੱਟੀ ਦਾ ਤੇਲ ਵੀ ਆਦਿ ਬਹੁਤ ਕੁਛ ਮਿਲਦਾ ਸੀ। ਹੁਣ ਸਾਨੂੰ ਗਰੀਬਾਂ।